ਵੱਖ-ਵੱਖ ਪਿੰਡਾਂ ਦੇ ਜਿਹੜੇ ਲੋਕ ਨੇ ਇਸ ਟਾਈਮ ਮਿੱਟੀ ਦੇ ਬੋਰੇ ਚੱਕ ਕੇ ਜਿਹੜੇ ਆ ਉਹ ਬੰਨ੍ਹ ਤੇ ਪਾ ਰਹੇ ਨੇ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਹੈ ਉਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਸਕੇ। ਇਸ ਟਾਈਮ ਅਸੀਂ ਖੜ੍ਹੇ ਹਾਂ ਸਤਲੁਜ ਦੇ ਬੰਨ੍ਹ ਤੇ। ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਸਾਰੇ ਮਿਲ ਕੇ ਅਰਦਾਸ ਕਰੋ ਪੰਜਾਬ ਵਾਸਤੇ ਵੀ ਜਲਦੀ ਤੋਂ ਜਲਦੀ ਮੀਂਹ ਹਟ ਜੇ, ਤਾਂ ਕਿ ਜਿਹੜਾ ਇਹ ਹੜ੍ਹਾਂ ਦੀ ਮੁਸੀਬਤ ਇਸ ਟਾਈਮ ਪੰਜਾਬ 'ਚ ਆਈ ਹੈ ਉਹਦੇ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਰੇ ਬੰਨ੍ਹ 'ਤੇ ਪੁੱਜੋ, ਤਾਂ ਕਿ ਜਿੰਨੀ ਵੀ ਆਪਾਂ ਸੇਵਾ ਨਿਭਾ ਸਕੀਏ ਉਹ ਜ਼ਰੂਰ ਨਿਭਾਈਏ। ਤੁਸੀਂ ਦੇਖ ਸਕਦੇ ਹੋ ਬਹੁਤ ਲੋਕ ਪਿੰਡਾਂ 'ਚੋਂ ਆਏ ਨੇ ਤੇ ਸੇਵਾ ਵੀ ਨਿਭਾ ਰਹੇ ਨੇ। ਮੈਂ ਬਣਾ ਰਿਹਾ। ਦੇਖੋ, ਇਸ ਟਾਈਮ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਪੂਰੇ ਉਫਾਨ ਤੇ ਹੈ ਤੇ ਜਿਹੜਾ ਤਕਰੀਬਨ ਬੰਨ੍ਹ ਦੇ ਨੇੜੇ ਲੱਗ ਚੁੱਕਿਆ। ਸਾਰੇ ਵੱਖ-ਵੱਖ ਸਮਾਜ ਸੇਵੀ ਜਿਹੜੇ ਲੋਕ ਨੇ ਇਸ ਟਾਈਮ ਜਿਹੜੀ ਆਪਣੀ ਸੇਵਾ ਨਿਭਾ ਰਹੇ ਨੇ। ਸਾਨੀਆ ਸ਼ਰਮਾ ਜੀ, ਹੋਰ ਸਮਾਜਿਕ ਲੋਕ ਇੱਥੇ ਆਏ ਨੇ ਤੇ ਜਿਹੜਾ ਇਸ ਟਾਈਮ ਸੇਵਾ ਨੂੰ ਨਿਭਾ ਰਹੇ ਨੇ, ਤੇ ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾਉਂਦੇ ਹਾਂ। ਜੇਸੀਬੀਆਂ ਵੀ ਲੱਗੀਆਂ ਹੋਈਆਂ ਨੇ, ਸਾਰੇ ਪਿੰਡ ਦੇ ਨੌਜਵਾਨ ਇਸ ਸੇਵਾ ਤੇ ਲੱਗੇ ਹੋਏ ਨੇ। ਭਰ ਭਰ ਕੇ ਜਿਹੜੇ ਕੱਟੇ ਨੇ ਉਹ ਦਰਿਆ ਦੇ ਵਿੱਚ ਪਾ ਰਹੇ ਨੇ, ਤਾਂ ਕਿ ਜਿਹੜਾ ਬੰਨ੍ਹ ਦਾ ਲੈਵਲ ਹੈ ਉਹ ਡਾਊਨ ਹੋ ਸਕੇ। ਬੰਨ੍ਹ ਜਿਹੜਾ ਬਿਲਕੁਲ ਸਤਲੁਜ ਦਰਿਆ ਦੇ ਕਾਫੀ ਨੇੜੇ ਆ ਚੁੱਕਿਆ ਤੇ ਸਾਰੇ ਲੋਕ ਜਿਹੜੇ ਨੇ ਇਸ ਟਾਈਮ ਇਹੀ ਅਰਦਾਸ ਕਰ ਰਹੇ ਨੇ ਵੀ ਕਿਸੇ ਤਰੀਕੇ ਨਾਲ ਜਿਹੜਾ ਪੰਜਾਬ ਦਾ ਬਚਾਅ ਹੋ ਸਕੇ। ਆਹ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਬਿਲਕੁਲ ਸਸਰਾਲੀ ਬੰਨ੍ਹ ਦੇ ਕੋਲ ਆ ਚੁੱਕਿਆ ਤੇ ਸਾਰੇ ਪਿੰਡਾਂ ਵਾਲੇ ਮਿਲ ਕੇ ਜੇਸੀਬੀ ਨਾਲ ਸੇਵਾ ਕਰ ਰਹੇ ਨੇ।
ਜਿਹੜਾ ਇਸ ਮੁਸੀਬਤ ਤੋਂ ਸਾਰੇ ਸਮਾਜ ਸੇਵੀ ਲੋਕ ਇਸ ਟਾਈਮ ਜਿਹੜੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾਵਾਂਗੇ।
ਜਿਹੜਾ ਵਾ ਹੋਰ ਵੀ ਸਾਡੇ ਪਿੰਡ ਜਿਹੜੇ ਦੂਰ ਦੂਰ ਵਾਲੇ ਸਾਰੇ ਇੱਥੇ ਲੱਗੇ ਹੋਏ ਆ। ਆ ਥੈਲਿਆਂ ਦੀ ਸੇਵਾ ਵਾ, ਉਧਰਲੇ ਪਾਸੇ ਬੰਨ੍ਹ ਕੇ ਜਿਹੜਾ ਉਹ ਥੈਲੇ ਉਹਦੇ ਨਾਲ ਲਾਏ ਜਾਣਗੇ ਤੇ ਬ- ਵੀ ਜੇ ਜਿੰਨਾ ਚਿਰ ਅਸੀਂ ਬਚਾ ਸਕਦੇ ਆ ਆਪਣੀ ਲੱਗੀ ਬਾਹ ਲਾਵਾਂਗੇ, ਬਾਕੀ ਪਰਮਾਤਮਾ ਦੇ ਹੱਥ ਆ। ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, ਠੀਕ ਹੈ ਨਾ? ਇਹ ਦਰਿਆ ਜਿਹੜਾ ਆਪਣਾ ਰੁੱਖ ਆਪਣਾ ਤੈਅ ਕਰਦਾ ਵਾ, ਲੇਕਿਨ ਪਬਲਿਕ ਵੀ ਚੁੱਪ ਕਰਕੇ ਨਹੀਂ ਬੈਠੀ ਬ- ਬਹਿ ਸਕਦੀ। ਜਿੰਨਾ ਜ- ਜਿੰਨਾ ਚਿਰ ਸਾਹ ਹੈਗੇ ਆ ਕਰ ਸਕਦੇ ਆ, ਉਨੀ ਦੇਰ ਅਸੀਂ ਇੱਥੇ ਲੱਗੇ ਹੋਏ ਆ।
ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੇ ਵੱਖ-ਵੱਖ ਪਿੰਡਾਂ ਦੇ ਲੋਕ ਆਏ ਆ, ਨਾਲ ਦੀ ਨਾਲ ਲੰਗਰ ਦੀ ਵੀ ਸੇਵਾ ਚੱਲ ਰਹੀ ਹੈ। ਤੇ ਸਾਰੇ ਹੀ ਅਰਦਾਸ ਕਰਦੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਮੁਸੀਬਤ ਦੀ ਘੜੀ ਹੈ ਉਹ ਟਲ ਜੇ।